ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੋ ਆਪਣੇ ਵੀਰੋ? ਆ ਆਪਾਂ ਸ਼ੀਸ਼ਾ ਪਾਉਣ ਲੱਗ ਗਏ ਜੀ ਪੌੜੀ 'ਚ। ਸਾਰੀ ਤਿਆਰ ਹੋ ਗਈ ਆਪਣੀ, ਸ਼ੀਸ਼ਾ ਫਿਟਿੰਗ ਕਰਨ ਲੱਗ ਗਿਆ ਅੱਜ ਆਪਾਂ ਜੀ। ਇਹ ਵੀਰੋ ਆਪਾਂ ਸ਼ੀਸ਼ਾ ਨੀਚੇ ਵਾਲਾ ਚੌਵੀ ਇੰਚ ਉੱਚਾ ਰੱਖਿਆ ਜੀ, ਯਾਨੀ ਕਿ ਪੋਐਸ 'ਚ ਵੀ ਸਹੀ ਰਹਿ ਜਾਂਦਾ ਇਹ। ਜੇ ਮੰਨ ਲਓ ਆਪਾਂ ਥੋੜ੍ਹਾ ਵਧਾਉਂਦੇ ਹਾਂ, ਉਹਦੇ ਨਾਲ ਫਿਰ ਇਹ ਪੋਐਸ ਵੱਧ ਲੱਗਦੀ ਹੈ। ਆਪਾਂ ਤਾਂ ਕਰਕੇ ਵੀਰੋ ਚੌਵੀ 'ਚ ਹੀ ਰੱਖਿਆ ਹਿੱਸਾ ਤੇ ਆਪਾਂ ਸਟੈਪ ਤੋਂ ਬੱਤੀ ਇੰਚ ਉੱਚੀ ਚੱਕਤੀ ਪੌੜੀ। ਦਿਖਾਉਂਦੇ ਵੀਰੇ ਤਿਆਰ ਕਰਕੇ ਪੌੜੀ। ਤੇ ਬਾਕੀ ਵੀਰੋ ਇਹਦੇ ਵਿੱਚ ਆਇਆ ਸਭ ਤੋਂ ਮੇਨ ਚੀਜ਼ ਹੁੰਦੀ ਆ ਫਰਮੇ। ਜੇ ਪੌੜੀ ਦੇ ਫਰਮੇ ਸਹੀ ਨੇ ਵੀਰੋ, ਤਾਂ ਪੌੜੀ 'ਚ ਕੋਈ ਦਿੱਕਤ ਨਹੀਂ ਆਉਂਦੀ। ਹੁਣ ਮੰਨ ਕੇ ਚੱਲੋ ਇਹ ਅਸੀਂ ਸ਼ੀਸ਼ੇ ਪਾਏ ਨੇ ਜਿਹੜੇ ਜੀ, ਇਹ ਸਾਰੇ ਅੱਧੇ ਘੰਟੇ 'ਚ ਸ਼ੀਸ਼ੇ ਪੈ ਗਏ ਸਾਰੇ ਜੀ, ਯਾਨੀ ਕਿ ਛੇ ਪੀਸ ਨੇ ਜੀ, ਇਹ ਅਸੀਂ ਅੱਧੇ ਘੰਟੇ 'ਚ ਪਾਤੇ ਜੀ, ਯਾਨੀ ਕਿ ਕੋਈ ਟਾਈਮ ਨਹੀਂ ਲੱਗਿਆ। ਜੇ ਮੰਨ ਲਓ ਫਰਮੇ 'ਚ ਕੋਈ ਦਿੱਕਤ ਆ ਬਣਾਉਣ 'ਚ, ਤਾਂ ਟਾਈਮ ਬਹੁਤ ਲੱਗਦਾ ਵੀਰੋ। ਜੇ ਲੈਵਲ ਤੇ ਸਾਲ ਸਹੀ ਨਹੀਂ ਹੈਗਾ, ਤਾਂ ਇਹ ਮੰਨ ਕੇ ਚੱਲੋ ਫਿਰ ਉਲਝ ਜਾਂਦਾ ਕੰਮ। ਹੁਣ ਮੰਨ ਕੇ ਚੱਲੋ ਅਸੀਂ ਅੱਧੇ ਘੰਟੇ ਸ਼ੀਸ਼ੇ ਪਾਤੇ, ਕੱਲ੍ਹ ਨੂੰ ਹੈਂਡਲ ਲਾ ਦਾਂਗੇ ਪੌੜੀ ਦਾ। ਤੁਹਾਨੂੰ ਦਿਖਾਉਣੇ ਵੀਰੋ ਤਿਆਰ ਕਰਕੇ ਐਨ ਪੂਰੀ ਵਧੀਆ। ਜੇ ਸਾਡਾ ਕੰਮ ਵਧੀਆ ਲੱਗਦਾ, ਕਮੈਂਟ ਸ਼ੇਅਰ ਕਰਿਓ। ਓਕੇ।